ਸਤਿ ਸ਼੍ਰੀ ਅਕਾਲ ਬਾਬਿਓ, ਲਹਿਰੇ ਖਾਨੇ ਵਾਲੇ ਬਾਈ ਪਹੁੰਚ ਗਏ ਬਾਈ ਆਪਣੇ ਕੋਲੇ ਕਰਾਹੇ ਤੇ ਜਿੰਦਰੇ ਡਿਲੀਵਰੀ ਲੈਣ। ਸੋ ਬਾਈਆਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ? ਠੀਕ ਹੈ ਬਾਈ, ਕਿਵੇਂ ਲੱਗਿਆ ਬਾਈ ਕੰਮ ਕਰ?
ਵਧੀਆ ਜੀ।
ਠੀਕ ਹੈ ਬਾਈ। ਤੇ ਬਾਈ ਆਪਾਂ ਮੰਨ ਕੇ ਚਲੋ, ਦੱਸੋ ਬਾਈਆਂ ਨੂੰ ਜਿਹੜੇ ਭਰਾ ਵੀਡੀਓ ਦੇਖ ਰਹੇ ਆ ਆਪਣੇ, ਵੀ ਬਾਈ ਤੁਹਾਨੂੰ ਕਿੱਥੋਂ ਪਤਾ ਲੱਗਿਆ ਆਪਣੇ ਕੰਮ ਕਾਰ ਬਾਰੇ?
ਪਹਿਲਾਂ ਹੀ ਕਰਾਹ ਦੀ ਸਾਈ ਦਿੱਤੀ ਸੀਗੀ।
ਠੀਕ ਹੈ ਬਾਈ।
ਉਹ ਦੇਖ ਕੇ ਮੁੜ ਕੇ ਜਿੰਦਰੇ ਵੀਡੀਓ ਦੇਖ ਕੇ ਫਿਰ ਜਿੰਦਰੇ ਦਾ ਤੇ ਫਿਰ ਜਿੰਦਰੇ ਦੀ ਉਹ ਕਰੀ ਸਾਈ।
ਜਿੰਦਰੇ ਬਾਰੇ ਪਲਾਨ ਕਰਿਆ ਵੀ ਤੁਸੀਂ?
ਹਾਂ ਹਾਂ, ਵੀ ਜਿੰਦਰਾ ਵੀ ਬਣਾਉਣਾ ਹੈਗਾ ਤੇ ਬਹੁਤ ਵਧੀਆ ਸੰਦ ਆ ਗਏ। ਜੇ ਇਹ ਵੀਰ ਭਾਈ ਨੇ ਲੈਣੇ ਚਾਹੁੰਦਾ ਹੈਗਾ, ਇੱਥੋਂ ਲੈ ਸਕਦਾ ਹੈਗਾ।
ਤੇ ਬਾਈ ਜੀ, ਇੱਕ ਵੀਅਰਸ ਨੂੰ ਜ਼ਰੂਰ ਦੱਸ ਦਿਓ ਬਾਈ, ਜੇ ਤੁਸੀਂ ਦੋ ਸੰਦ ਬਣਾਏ, ਤੁਹਾਨੂੰ ਡਿਸਕਾਊਂਟ ਤੇ ਹੀ ਬਣਾ ਕੇ ਦਿੱਤੇ ਆ ਨਾ ਆਪਾਂ ਪੂਰੇ?
ਹਾਂਜੀ, ਇਹ ਡਿਸਕਾਊਂਟ ਤੇ ਹੀ ਬਣਾ ਕੇ ਦਿੱਤੇ ਆ।
ਬਾਈ। ਤੇ ਬਾਈ ਕੋਈ ਕਮੀ ਪੇਸ਼ੀ ਸੰਦਾਂ ਦੇ ਵਿੱਚ ਕੁਝ ਵੀ?
ਕੋਈ ਕਮੀ ਪੇਸ਼ੀ ਨਹੀਂ ਲੱਗਦੀ ਸਾਨੂੰ ਤਾਂ, ਵਧੀਆ ਹੈਗੀ।
ਠੀਕ ਹੈ ਬਾਈ। ਸੋ ਬਾਕੀ ਬਾਈ ਜੀ, ਬਾਈਆਂ ਦੀ ਰਿਸ਼ਤੇਦਾਰੀ ਵੀ ਸੀ। ਬਾਈਆਂ ਨੇ ਪਹਿਲਾਂ ਆਪਾਂ ਨੂੰ ਕਰਾਹੇ ਦਾ ਆਰਡਰ ਦਿੱਤਾ ਸੀਗਾ, ਫਿਰ ਬਾਈ ਨੇ ਵੀਡੀਓ ਦੇਖੀ ਆਪਣਾ ਲਿੰਕ ਓਪਨ ਕਰਕੇ ਤੇ ਆਪਾਂ ਨੂੰ ਜਿੰਦਰੇ ਦੀ ਸਾਈਜ਼ ਦਿੱਤੀ ਆ। ਸੋ ਬਾਈ ਫੁੱਲ ਸੈਟੀਸਫਾਈ ਆ ਆਪਣੇ ਕੰਮ ਤੋਂ ਬਾਈ। ਤੇ ਜੇ ਤੁਸੀਂ ਵੀ ਬਾਈ ਜੀ ਜਿੰਦਰਾ ਤੇ ਕਰਾਹਾ ਬਣਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਮਿਸਤਰੀ Labh Singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਤੇ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਾਲ ਕਰਕੇ ਜਿੰਦਰਾ, ਕਰਾਹਾ, ਕਲਟੀਵੇਟਰ, ਹਲ ਆਦਿ ਬੁੱਕ ਕਰ ਸਕਦੇ ਹੋ। ਬਾਕੀ ਕਰਾਹਾ ਵੀ ਦਿਖਾ ਦੇ ਬਾਈ, ਸਪੈਸ਼ਲ ਮਾਡਲ ਬਾਈਆਂ ਨੇ ਬਣਾਇਆਗਾ ਤੇ ਜਿੰਦਰਾ ਵੀ ਚੌੜੇ ਫਰੇਮ ਵਾਲਾ ਵਧੀਆ ਬਣਾਇਆ ਬਾਈ, ਜਿਹੜਾ ਟਰੈਕਟਰ ਦੀ ਸਾਰੀ ਰੀਹ ਲੈ ਕੇ ਜਾਂਦਾ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਮਿਹਰਬਾਨੀ, thank you, welcome ਤੁਸੀਂ ਪਹੁੰਚੇ। ਲਓ ਵੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਘਰ ਬੈਠਿਆਂ ਤੱਕ ਆਪਣਾ ਐਡਰੈਸ, ਕੰਟੈਕਟ ਨੰਬਰ ਸੌਖਾ ਪਹੁੰਚ ਜੇ। ਸਤਿ ਸ਼੍ਰੀ ਅਕਾਲ।